ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਦਸ ਗੁਰੂ ਸਾਹਿਬਾਨ ਨੇ ਹੀ ਇਸ ਮਾਨਵਤਾ ਨੂੰ, ਮਨੁੱਖਤਾ ਨੂੰ ਸ਼ਬਦ ਦੇ ਨਾਲ ਜੋੜਿਆ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਜੋਤੀ ਜੋਤ ਸਮਾਉਂਦੇ ਵਕਤ ਇੱਕ ਬਚਨ ਕਿਹਾ ਕਿ ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ। ਅੱਜ ਤੋਂ ਬਾਅਦ ਗੁਰੂ ਗ੍ਰੰਥ, ਗੁਰੂ ਪੰਥ ਜਿਹੜਾ ਉਹ ਸਿੱਖਾਂ ਦਾ ਗੁਰੂ ਹੋਵੇਗਾ। ਪਰ ਇਸ ਦੇ ਬਾਵਜੂਦ ਵੀ ਬਹੁਤ ਵਾਰ ਸਿੱਖਾਂ ਨੂੰ ਗੁਰੂ ਡੰਮ ਦਾ ਸਾਹਮਣਾ ਕਰਨਾ ਪਿਆ। ਬਹੁਤ ਵਾਰ ਸਿੱਖਾਂ ਦੇ ਸਾਹਮਣੇ ਉਹ ਚੁਣੌਤੀਆਂ ਆਈਆਂ ਜਦੋਂ ਦੇਹਧਾਰੀ ਲੋਕ ਜਿਹੜੇ ਗੁਰੂ ਬਣ ਕੇ ਤਾਂ ਸਿੱਖਾਂ ਦੇ ਸਾਹਮਣੇ ਆਣ ਕੇ ਖੜੇ ਹੋ ਗਏ। ਤਾਂ ਆਪਾਂ ਅੱਜ ਗੱਲ ਕਰਾਂਗੇ ਕਿ ਕਿਵੇਂ ਫਿਰ ਸਿੱਖਾਂ ਨੇ ਉਹਨਾਂ ਚੁਣੌਤੀਆਂ ਦਾ ਜਿਹੜਾ ਉਹ ਸਾਹਮਣਾ ਕੀਤਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਿਆ ਸੀ ਤਾਂ ਉਸ ਵੇਲੇ ਗੁਰਬਖਸ਼ ਦਾਸ ਉਦਾਸੀ ਨੂੰ ਅਨੰਦਪੁਰ ਸਾਹਿਬ ਦੀ ਸੇਵਾ ਸੰਭਾਲ ਵਾਸਤੇ ਸਤਿਗੁਰੂ ਛੱਡ ਕੇ ਗਏ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਭਰਾ ਬਾਬਾ ਸੂਰਜਮਲ ਦੇ ਪੁੱਤਰ ਗੁਲਾਬ ਰਾਏ ਨੇ ਆਪਣੇ ਆਪ ਨੂੰ ਗੁਰੂ ਅਖਵਾਉਣਾ ਸ਼ੁਰੂ ਕਰ ਦਿੱਤਾ। ਉਹਨੇ ਅਨੰਦਪੁਰ ਸਾਹਿਬ ਦੇ ਨੇੜੇ ਕੁਝ ਜ਼ਮੀਨ ਖਰੀਦ ਲਈ। ਤਾਂ ਜ਼ਮੀਨ ਖਰੀਦਣ ਤੋਂ ਬਾਅਦ ਉਹਨੇ ਅਨੰਦਪੁਰ ਸਾਹਿਬ ਜੀ ਸਾਹਿਬ ਜੀ ਦੇ ਵਿੱਚ ਗੁਰਦੁਆਰੇ ਸਾਹਿਬਾਨ ਦੇ ਉੱਪਰ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕੀਤੀ, ਜਿਸ ਦਾ ਗੁਰਬਖਸ਼ ਦਾਸ ਉਦਾਸੀ ਦੇ ਵੱਲੋਂ ਬਹੁਤ ਵਾਰ ਵਿਰੋਧ ਕੀਤਾ ਗਿਆ ਔਰ ਇਹ ਟਕਰਾਅ ਜਿਹੜਾ ਸੀ ਦੋਵਾਂ ਦੇ ਵਿੱਚ ਚੱਲਦਾ ਰਿਹਾ। ਗੁਲਾਬ ਰਾਏ ਜਿਹੜਾ ਸੀ ਉਹ ਕਹਿੰਦਾ ਸੀ ਕਿ ਮੈਂ ਚਰਨ ਪੌਲ ਦਿੰਦਾ ਹਾਂ। ਚਰਨ ਪੌਲ ਦਾ ਭਾਵ ਆਪਣੇ ਪੈਰਾਂ ਨੂੰ ਪਾਣੀ ਲਾ ਕੇ ਉਹ ਲੋਕਾਂ ਨੂੰ ਪਿਆਉਂਦਾ ਸੀ, ਉਹਦਾ ਭਾਵ ਸੀ ਕਿ ਚਰਨ ਪੌਲ ਹੈ। ਸਿੱਖਾਂ ਦੇ ਵਿੱਚ ਚਰਨ ਪੌਲ ਨੂੰ ਬਦਲ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦਾ ਅੰਮ੍ਰਿਤ ਜਿਹੜਾ ਸੀ ਉਹ ਸਿੱਖਾਂ ਨੂੰ ਬਖਸ਼ਿਸ਼ ਕੀਤਾ ਸੀ। ਤਾਂ ਇਹ ਲੰਮਾ ਸਮਾਂ ਵਿਰੋਧ ਜਿਹੜਾ ਆਪਸ ਦੇ ਵਿੱਚ ਚੱਲਦਾ ਰਿਹਾ। ਗੁਲਾਬ ਰਾਏ ਸਤਾਰਾਂ ਸੌ ਦਸ ਈਸਵੀ ਦੇ ਵਿੱਚ ਸਮੇਂ ਦੇ ਬਾਦਸ਼ਾਹ ਬਹਾਦਰ ਸ਼ਾਹ ਨੂੰ ਵੀ ਮਿਲਦਾ ਹੈ, ਤਾਂ ਮਿਲਣ ਤੋਂ ਬਾਅਦ ਉਹਨੂੰ ਹੋਰ ਵੀ ਸਰਕਾਰੀ ਸ਼ਹਿ ਔਰ ਸਰਕਾਰੀ ਸ਼ੋਹਰਤ ਜਿਹੜੀ ਉਹ ਪ੍ਰਾਪਤ ਹੋ ਗਈ ਸੀ। ਆਖਰਕਾਰ ਇਹ ਟਕਰਾਅ ਉਦੋਂ ਖਤਮ ਹੋਇਆ ਜਦੋਂ ਗੁਲਾਬ ਰਾਏ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਦੇ ਜਿਹੜੇ ਪੈਰੋਕਾਰ ਸਨ ਉਹ ਇੰਨਾ ਵੱਡਾ ਸਿੱਖਾਂ ਦੇ ਨਾਲ ਟਕਰਾਅ ਜਿਹੜਾ ਉਹ ਨਹੀਂ ਪੈਦਾ ਕਰ ਸਕੇ। ਗੁਲਾਬ ਰਾਏ ਦੀ ਮੌਤ ਤੋਂ ਬਾਅਦ ਇਹ ਦੇਹਧਾਰੀ ਵਾਲੀ ਉਹਨਾਂ ਦੀ ਗੱਲ ਜਿਹੜੀ ਉਹ ਖਤਮ ਹੋ ਜਾਂਦੀ ਹੈ, ਤਾਂ ਸਿੱਖਾਂ ਦਾ ਉਹਨਾਂ ਦੇ ਨਾਲ ਟਕਰਾਅ ਜਿਹੜਾ ਖਤਮ ਹੋ ਜਾਂਦਾ ਹੈ। ਤਾਂ ਦੂਸਰੇ ਨੰਬਰ ਦੇ ਉੱਪਰ ਉਸ ਵੇਲੇ ਗੁਰੂ ਡੰਮ ਬਣੇ ਬੈਠੇ ਉਹ ਸਨ ਗੰਗੂ ਸ਼ਾਹੀਏ। ਗੰਗੂ ਸ਼ਾਹੀਏ ਕੌਣ ਸੀ? ਗੁਰੂ ਅਮਰਦਾਸ ਮਹਾਰਾਜ ਦੇ ਵੇਲੇ ਇੱਕ ਵਿਅਕਤੀ ਸੀ ਜਿਸ ਦਾ ਨਾਂ ਸੀ ਗੰਗੂ। ਉਹਨੇ ਗੁਰੂ ਅਮਰਦਾਸ ਮਹਾਰਾਜ ਦੇ ਕੋਲੋਂ ਅਸੀਸ ਪ੍ਰਾਪਤ ਕਰ ਲਈ, ਤਾਂ ਉਹਦੇ ਜਿਹੜੇ ਪੈਰੋਕਾਰ ਸੀ ਉਹ ਗੰਗੂ ਸ਼ਾਹੀਏ ਬਣ ਗਏ। ਤਾਂ ਉਸ ਵੇਲੇ ਉਹਨਾਂ ਦਾ ਜਿਹੜਾ ਆਗੂ ਬਣਿਆ ਹੋਇਆ ਸੀ ਉਹਦਾ ਨਾਂ ਖੜਕ ਸਿੰਘ ਸੀ। ਉਹ ਵੀ ਜਿਹੜਾ ਸੀ ਚਰਨ ਪੌਲ ਦੇਣ ਦੇ ਵਿੱਚ ਵਿਸ਼ਵਾਸ ਰੱਖਦਾ ਸੀ। ਉਹਦੇ ਨਾਲ ਵੀ ਸਿੱਖਾਂ ਦਾ ਕਈ ਵਾਰ ਟਕਰਾਅ, ਕਈ ਵਾਰ ਝਗੜਾ ਹੋਇਆ, ਤਾਂ ਉਹ ਵੀ ਆਪਣੇ ਆਪ ਨੂੰ ਗੁਰੂ ਡੰਮ, ਗੁਰੂ ਅਖਵਾਉਂਦਾ ਸੀ। ਇਸ ਤੋਂ ਬਾਅਦ ਦੀ ਗੱਲ ਕਰੀਏ ਤਾਂ ਉਹ ਸੀ ਹੰਦਾਲੀਏ। ਹੰਦਾਲੀਏ ਵੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਸਿੱਖ ਹੋਇਆ ਬਾਬਾ ਹੰਦਾਲ, ਜੋ ਜੰਡਿਆਲੇ ਦਾ ਰਹਿਣ ਵਾਲਾ ਸੀ। ਉਹ ਤਾਂ ਗੁਰੂ ਘਰ ਦਾ ਪੂਰਨ ਸਿੱਖ ਸੀ, ਪਰ ਉਹਦੇ ਚਲਾਣਾ ਕਰ ਜਾਣ ਤੋਂ ਬਾਅਦ ਉਹਦੀ ਔਲਾਦ ਜਿਹੜੀ ਸੀ ਉਹ ਗੁਰੂ ਘਰ ਦੇ ਵੱਲੋਂ ਬੇਮੁਖ ਹੋ ਗਈ। ਬੇਮੁਖ ਹੋਣ ਤੋਂ ਬਾਅਦ ਉਹਨਾਂ ਨੇ ਵੀ ਆਪਣੀ ਵੱਖਰੀ ਗੱਦੀ ਜਿਹੜੀ ਉਹ ਲਾ ਲਈ, ਗੁਰੂ ਇਤਿਹਾਸ ਨੂੰ ਵਿਗਾੜ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ। ਇਹਨਾਂ ਨੂੰ ਹੰਦਾਲੀਏ ਕਿਹਾ ਜਾਂਦਾ ਸੀ। ਇਹਨਾਂ ਨੇ ਵੀ ਲੰਮਾ ਸਮਾਂ ਗੁਰੂ ਘਰ ਦੀ ਰੀਸ ਕਰਕੇ ਆਪਣੀ ਵੱਖਰੀ ਗੱਦੀ ਲਾਉਣ ਦਾ ਯਤਨ ਕੀਤਾ ਸੀ। ਤਾਂ ਆਖਰਕਾਰ ਜਦੋਂ ਇਹਨਾਂ ਦੀ ਗੱਦੀ ਸਫਲ ਨਾ ਹੋ ਸਕੀ ਤਾਂ ਸਰਕਾਰ ਦੇ ਨਾਲ ਰਲ ਗਏ। ਬਾਅਦ ਵਿੱਚ ਸਰਕਾਰ ਦੇ ਇਹ ਟੌਟ ਬਣ ਜਾਂਦੇ ਹੈ। ਇਹਨਾਂ ਨੇ ਬਹੁਤ ਸਾਰੇ ਸਿੱਖਾਂ ਨੂੰ ਜਿਹੜਾ ਸਮੇਂ-ਸਮੇਂ ਦੇ ਉੱਪਰ ਸ਼ਹੀਦ ਕਰਵਾਇਆ ਸੀ। ਤਾਂ ਇਸੇ ਦੇ ਨਾਲ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਪੁੱਤਰ ਸਨ। ਉਹ ਚੌਵੇਂ ਦੇ ਚੌਵੇਂ ਸਾਹਿਬਜ਼ਾਦੇ ਜਦੋਂ ਸ਼ਹੀਦ ਹੋ ਜਾਂਦੇ ਹੈ ਤਾਂ ਮਾਤਾ ਸੁੰਦਰ ਕੌਰ ਜੀ ਨੇ ਇੱਕ ਪੁੱਤਰ ਨੂੰ ਆਪਣੀ ਗੋਦ ਵਿੱਚ ਲੈ ਲਿਆ।
ਜਿਸ ਬੱਚੇ ਨੂੰ ਆਪਣੀ ਗੋਦ ਵਿੱਚ ਲਿਆ, ਉਹਦਾ ਨਾਮ ਵੀ ਅਜੀਤ ਸਿੰਘ ਰੱਖਿਆ ਜਾਂਦਾ ਹੈ। ਤਾਂ ਭਾਵੇਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਮਨਾ ਕਰਦੇ ਸਨ ਕਿ ਇਹ ਪੁੱਤਰ ਨੂੰ ਹੁਣ ਲੈਣ ਦੀ ਲੋੜ ਕੋਈ ਨਹੀਂ, ਪਰ ਮਾਤਾ ਸੁੰਦਰ ਕੌਰ ਨੇ ਆਪਣੀ ਗੋਦ ਵਿੱਚ ਲਿਆ। ਉਹ ਜਦੋਂ ਵੱਡਾ ਹੋਇਆ ਤੇ ਸਹਿਜੇ ਸਹਿਜੇ ਉਹ ਜਿਹੜਾ ਪਾਲਤੂ ਪੁੱਤਰ ਜੀਤ ਸਿੰਘ ਸੀ, ਉਹ ਮਾਤਾ ਜੀ ਦੇ ਨਾਲ ਵਿਟਰਦਾ ਗਿਆ। ਉਹਨੇ ਵੀ ਆਪਣੀ ਵੱਖਰੀ ਗੱਦੀ ਲਾ ਲਈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਉਹ ਸਿੱਖਾਂ ਦਾ ਗਿਆਰ੍ਹਵਾਂ ਗੁਰੂ ਅਖਵਾਉਣ ਲੱਗ ਗਿਆ। ਮਾਤਾ ਸੁੰਦਰ ਕੌਰ ਜੀ ਨੇ ਉਹਨੂੰ ਬੇਦਖਲ ਕਰ ਦਿੱਤਾ, ਪਰ ਫਿਰ ਵੀ ਉਹ ਟਲਿਆ ਨਾ। ਉਸ ਨੂੰ ਬਾਅਦ ਵਿੱਚ ਕਿਹਾ ਜਾਂਦਾ ਹੈ ਕਿ ਸਰਕਾਰ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਉਹਦਾ ਪੁੱਤਰ ਹਠੀ ਸਿੰਘ ਹੋਇਆ, ਜਿਹਨੂੰ ਬਾਅਦ ਵਿੱਚ ਸਿੱਖਾਂ ਨੇ ਮੂੰਹ ਜਿਹੜਾ ਉਹ ਨਹੀਂ ਲਾਇਆ। ਉਹਨਾਂ ਨੇ ਵੀ ਵੱਖਰਾ ਗੁਰੂ ਡੰਮ ਚਲਾਉਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰਾਮ ਰਈਏ ਹੋਣ, ਧੀਰ ਮੱਲੀਏ ਹੋਣ, ਤਾਂ ਮੀਣੇ ਹੋਣ, ਮਸੰਦ ਹੋਣ, ਉਹਨਾਂ ਦੇ ਨਾਲੋਂ ਤੇ ਪਹਿਲਾਂ ਹੀ ਸਿੱਖਾਂ ਦਾ ਨਾਤਾ ਜਿਹੜਾ ਉਹ ਤੋੜ ਦਿੱਤਾ ਸੀ। ਤਾਂ ਇਹ ਉਹੀ ਸਨ ਜਿਹੜੇ Sikhi ਦੇ ਭੇਸ ਵਿੱਚ ਵੀ ਸਨ ਜਾਂ ਗੁਰੂ ਕੁੱਲ ਦੇ ਨਾਲ ਸੰਬੰਧ ਰੱਖਣ ਵਾਲੇ ਸਨ, ਤਾਂ ਉਹ ਸਿੱਖਾਂ ਦੇ ਗੁਰੂ ਬਣਨ ਦੀ ਕੋਸ਼ਿਸ਼ ਕਰ ਰਹੇ ਸਨ। ਤਾਂ ਇਸੇ ਦੇ ਨਾਲ ਹੀ ਕੁਝ ਸਨ ਨਿਰਮਲੇ ਸਾਧੂ ਪੁਰਸ਼। ਨਿਰਮਲੇ ਸਾਧੂ ਪੁਰਸ਼ ਜਿਹੜੇ ਸਨ, ਭਾਵੇਂ ਉਹਨਾਂ ਨੇ ਅੰਮ੍ਰਿਤਪਾਨ ਨਹੀਂ ਸੀ ਕੀਤਾ, ਉਹ ਗ੍ਰਸਤੀ ਵੀ ਨਹੀਂ ਸਨ, ਪਰ ਪਹਿਲਾ ਪਹਿਲ ਉਹ ਜਿਹੜੇ ਸਨ ਉਹ Sikhi ਨੂੰ ਸਮਰਪਿਤ ਸਨ। ਜਦੋਂ Sikh ਜੰਗਲਾਂ ਦੇ ਵਿੱਚ, ਪਹਾੜਾਂ ਦੇ ਵਿੱਚ ਰਹਿਣ ਵਾਸਤੇ ਮਜਬੂਰ ਸੀ, ਤਾਂ ਉਸ ਵੇਲੇ ਦੇ ਨਾਲ ਉਹਨਾਂ ਉਦਾਸੀ ਸਾਧੂਆਂ ਨੇ ਗੁਰੂ ਘਰ ਦੀ ਬਹੁਤ ਜ਼ਿਆਦਾ ਸੇਵਾ ਕੀਤੀ, ਸੇਵਾ ਸੰਭਾਲ ਕੀਤੀ ਔਰ ਗੁਰੂ ਘਰ ਦੀ ਮਰਿਆਦਾ ਨੂੰ ਕਾਇਮ ਰੱਖਿਆ। ਇਹਨਾਂ ਦੇ ਨਾਲ ਖਾਲਸੇ ਦਾ ਕਦੇ ਵਿਰੋਧ ਵੀ ਨਹੀਂ ਹੋਇਆ ਤੇ ਕਦੇ ਟਕਰਾਅ ਵੀ ਨਹੀਂ ਹੋਇਆ। ਇਹ ਗੱਲ ਠੀਕ ਹੈ ਕਿ ਸਮਾਂ ਪਾ ਕੇ ਅੰਗਰੇਜ਼ਾਂ ਦੇ ਵਕਤ ਜਾ ਕੇ ਉਹ ਜਿਹੜੇ ਮਹੰਤ ਸਨ ਉਹ ਵੀ ਕੁਕਰਮਾਂ ਦੇ ਵਿੱਚ ਪੈ ਗਏ ਤੇ ਬਾਅਦ ਵਿੱਚ ਖਾਲਸੇ ਦੇ ਨਾਲ ਉਹਨਾਂ ਦਾ ਟਕਰਾਅ ਪੈਦਾ ਹੋ ਗਿਆ। ਇਸ ਸਾਰੇ ਗੁਰੂ ਡੰਮ ਦੇ ਵਿਚਾਲੇ ਇੱਕ ਨਵਾਂ ਕੁਝ ਪੈਦਾ ਹੋ ਗਿਆ, ਉਹ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਕੁਝ ਲੋਕਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਥਾਪਣ ਦੀ ਕੋਸ਼ਿਸ਼ ਕੀਤੀ। ਤਾਂ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਸਨ ਬਦਈ ਲੋਕ, ਉਹਨਾਂ ਨੂੰ ਬਦਈ Khalsa ਕਿਹਾ ਗਿਆ। ਦੂਸਰੇ ਪਾਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੁਰਬਾਣੀ ਦੇ ਉੱਪਰ ਵਿਸ਼ਵਾਸ ਰੱਖਣ ਵਾਲੇ ਜਿਹੜੇ Sikh ਸਨ, ਉਹਨਾਂ ਨੂੰ ਤੱਤ Khalsa ਕਿਹਾ ਜਾਂਦਾ ਸੀ। ਇੱਕ ਪਾਸੇ ਬਦਈ Khalsa, ਇੱਕ ਪਾਸੇ ਤੱਤ Khalsa, ਦੋਵਾਂ ਦਾ ਆਪਸ ਦੇ ਵਿੱਚ ਟਕਰਾਅ ਹੋਣ ਲੱਗ ਗਿਆ। ਜਿਹੜੇ ਤੱਤ Khalsa ਸੀ ਉਹ ਤਾਂ ਫਤਿਹ ਬੁਲਾਉਂਦੇ ਸੀ, Waheguru ji ਕਾ Khalsa, Waheguru ji ਕੀ ਫਤਿਹ। ਤਾਂ ਜਿਹੜੇ ਬਦਈ ਵਾਲੇ ਸਨ ਉਹਨਾਂ ਨੇ ਦਰਸ਼ਨ ਜੀ ਕੀ ਫਤਿਹ ਕਹਿਣਾ ਸ਼ੁਰੂ ਕਰ ਦਿੱਤਾ। ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਨ ਉਹ ਗੁਰਮਤਿ ਦੇ ਵਿਰੁੱਧ ਕਰਨ ਲੱਗ ਗਏ ਔਰ ਗੁਰੂ ਘਰਾਂ ਦੇ ਪ੍ਰਬੰਧ ਦੇ ਵਿੱਚ ਬਰਾਬਰ ਦਾ ਹਿੱਸਾ ਜਿਹੜਾ ਉਹ ਮੰਗਣ ਲੱਗ ਗਏ। Sikh ਪੰਥ ਦੇ ਹੋਰ ਵੀ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਨ ਲੱਗੇ, ਜੋ ਕਿ ਤੱਤ Khalsa ਨੇ ਇਹ ਸਾਰਾ ਕੁਝ ਪ੍ਰਵਾਨ ਨਾ ਕੀਤਾ। ਸਤਾਰਾਂ ਸੌ ਵੀਹ ਈਸਵੀ ਦੇ ਵਿੱਚ ਦੀਵਾਲੀ ਵਾਲਾ ਦਿਨ ਸੀ। ਇੱਕ ਪਾਸੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਬਦਈ ਲੋਕ ਸਨ, ਦੂਜੇ ਪਾਸੇ ਤੱਤ Khalsa ਸੀ। ਦੋਵਾਂ ਦਾ ਆਪਸ ਦੇ ਵਿੱਚ ਟਕਰਾਅ ਹੋਣ ਲੱਗਾ। ਤਾਂ ਉਸ ਵੇਲੇ ਬਾਬਾ ਬਨੋਦ ਸਿੰਘ ਦੇ ਪੁੱਤਰ ਬਾਬਾ ਕਾਹਨ ਸਿੰਘ ਨੇ ਵਿੱਚ ਪੈ ਕੇ ਜਿਹੜਾ ਸੀ ਇਸ ਟਕਰਾਅ ਨੂੰ ਰੋਕਿਆ। ਤਾਂ ਬਾਬਾ ਕਾਹਨ ਸਿੰਘ ਨੇ ਬੰਦਈਆਂ ਨੂੰ ਕਿਹਾ ਕਿ ਗੁਰੂ ਘਰ ਦੀ ਪਵਿੱਤਰਤਾ ਜਿਹੜੀ ਉਹ ਕਾਇਮ ਰੱਖਣੀ ਚਾਹੀਦੀ ਹੈ, ਇਹ ਮਰਿਆਦਾ ਨੂੰ ਭੰਗ ਨਹੀਂ ਕਰਨਾ ਚਾਹੀਦਾ। ਜੇ ਆਪਸ ਦੇ ਵਿੱਚ ਕੋਈ ਮਤਭੇਦ ਹੈ ਤੇ ਅਸੀਂ ਫੇਰ ਕਿਸੇ ਦਿਨ ਬੈਠ ਕੇ ਨਿਬੇੜ ਲਵਾਂਗੇ, ਅੱਜ ਦੀਵਾਲੀ ਦਾ ਦਿਨ ਹੈ ਤਾਂ ਸਾਰੀਆਂ ਸੰਗਤਾਂ ਨੂੰ ਤੁਸੀਂ ਦਰਸ਼ਨ ਦਿਦਾਰੇ ਕਰਨ ਦਿਓ। ਤਾਂ ਉਸ ਤੋਂ ਬਾਅਦ ਇੱਕ ਦਿਨ ਵਾਸਤੇ ਉਹਦਾ ਟਕਰਾਅ ਸੀ ਉਹ ਟਲ ਜਾਂਦਾ ਹੈ। ਇਸ ਝਗੜੇ ਦਾ ਪਤਾ ਜਦੋਂ ਦਿੱਲੀ ਦੀ ਧਰਤੀ ਦੇ ਉੱਪਰ ਮਾਤਾ ਸੁੰਦਰ ਕੌਰ ਨੂੰ ਲੱਗਾ ਤਾਂ ਮਾਤਾ ਸੁੰਦਰ ਕੌਰ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਮਾ ਕਿਰਪਾਲ ਚੰਦ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਭੇਜਿਆ।
ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਆਣ ਕੇ ਜਿਹੜਾ ਸੀ ਤੱਤ ਖਾਲਸੇ ਨੂੰ ਦੁਬਾਰਾ ਤੋਂ ਗੁਰੂ ਘਰ ਦੀ ਜ਼ਿੰਮੇਵਾਰੀ ਸੌਂਪੀ, ਸ਼੍ਰੀ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਠੀਕ ਕਰਨ ਦਾ ਯਤਨ ਕੀਤਾ। ਤਾਂ ਫਿਰ ਗੁਰੂ ਘਰ ਗੁਰੂ ਘਰ ਦੀ ਮਰਿਆਦਾ ਜਿਹੜੀ ਉਹ ਠੀਕ ਹੋ ਜਾਂਦੀ ਹੈ, ਦਰਬਾਰ ਸਾਹਿਬ ਦਾ ਪ੍ਰਬੰਧ ਚੰਗਾ ਚੱਲਣ ਲੱਗ ਜਾਂਦਾ ਹੈ, ਗੁਰੂ ਘਰ ਦੇ ਵਾਸਤੇ ਲੰਗਰ ਪਾਣੀ ਦਾ ਪ੍ਰਬੰਧ ਹੋਣ ਲੱਗ ਜਾਂਦਾ, ਸੰਗਤਾਂ ਆਉਣ ਲੱਗਦੀਆਂ ਤੇ ਪ੍ਰਸ਼ਾਦਾ ਪਾਣੀ ਛਕਦੀਆਂ। ਤਾਂ ਥੋੜੇ ਸਮੇਂ ਬਾਅਦ ਹੀ ਫਿਰ ਜਦੋਂ ਵਿਸਾਖੀ ਦਾ ਦਿਹਾੜਾ ਆਇਆ ਤਾਂ ਸਤਾਰਾਂ ਸੌ ਇੱਕੀ ਵਿਸਾਖੀ ਵਾਲੇ ਦਿਨ ਸ਼੍ਰੀ ਦਰਬਾਰ ਸਾਹਿਬ ਸ਼੍ਰੀ Akal ਤਖਤ ਸਾਹਿਬ ਦੇ ਉੱਪਰ ਤੱਤ Khalsa ਵਾਲੇ ਜਿਹੜੇ ਇਕੱਠੇ ਹੁੰਦੇ ਆ। ਤੱਤ Khalsa ਵਾਲੇ ਜਿਹੜੇ ਸਨ ਉਹ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਲਾਉਂਦੇ ਸੀ, ਉਹ ਨੀਲੇ ਰੰਗ ਨੂੰ ਪਸੰਦ ਕਰਦੇ ਸੀ। ਤਾਂ ਦੂਜੇ ਪਾਸੇ ਬਦਈ ਲੋਕ ਜਿਹੜੇ ਸਨ ਉਹ ਲਾਲ ਰੰਗ ਦਾ ਝੰਡਾ ਜਿਹੜਾ ਲਾਉਣ ਲੱਗ ਗਏ, ਉਹ ਲਾਲ ਰੰਗ ਨੂੰ ਪਸੰਦ ਕਰਨ ਲੱਗ ਗਏ। ਤਾਂ ਉਸ ਵੇਲੇ ਦੇ ਨਾਲ ਵਿਸਾਖੀ ਵਾਲੇ ਦਿਨ ਬਦਈਆਂ ਦਾ ਜਿਹੜਾ ਆਗੂ ਸੀ ਉਹ ਸੀ ਖੇਮ ਕਰਨ ਦਾ ਮਹੰਤ ਸਿੰਘ, ਉਹਦਾ ਨਾਮ ਮਹੰਤ ਸਿੰਘ ਸੀ। ਤਾਂ ਉਹ ਗੱਡੇ ਦੇ ਵਿੱਚ ਗਦੇਲੇ ਲਾ ਕੇ ਬੈਠਾ, ਭਾਵ ਗੱਦੀ ਲਾ ਕੇ ਬੈਠਾ ਸੀ, ਦੇਹਧਾਰੀ ਬਣਿਆ ਹੋਇਆ ਸੀ, ਗੁਰੂ ਅਖਵਾਉਂਦਾ ਸੀ। ਤਾਂ ਆਪਣਾ ਜਿਹੜਾ ਗੱਡਾ ਸੀ ਉਹ ਲੈ ਕੇ ਸਿੱਧਾ ਹੀ ਦਰਬਾਰ ਸਾਹਿਬ ਦੇ ਸਾਹਮਣੇ ਆ ਗਿਆ। ਸਿੱਖਾਂ ਨੇ ਇਸ ਗੱਲ ਤੇ ਇਤਰਾਜ਼ ਕੀਤਾ ਕਿ ਦਰਬਾਰ ਸਾਹਿਬ ਦੇ ਸਾਹਮਣੇ ਕੋਈ ਗੱਦੀ ਲਾ ਕੇ ਨਹੀਂ ਆ ਸਕਦਾ। ਇਸ ਤੋਂ ਬਾਅਦ ਬਦਈ ਤੇ ਤੱਤ Khalsa ਦੇ ਵਿੱਚ ਝਗੜਾ ਹੋਣ ਨੂੰ ਤਿਆਰ ਹੋ ਗਿਆ। ਭਾਈ ਮਣੀ ਸਿੰਘ ਜੀ ਵਿੱਚ ਪੈਂਦੇ ਆ, ਵਿੱਚ ਪੈ ਕੇ ਇੱਕ ਸਮਝੌਤਾ ਕਰਦੇ ਆ। ਭਾਈ ਮਣੀ ਸਿੰਘ ਕਹਿੰਦੇ ਆ ਕਿ ਆਪਾਂ ਗੁਰੂ ਸਾਹਿਬ ਨੂੰ ਪੁੱਛ ਲੈਂਦੇ ਆ ਕਿ ਇਸ ਗੁਰੂ ਘਰ ਦੇ ਵਿੱਚ ਕੌਣ ਰਵੇਗਾ, ਕੌਣ ਪ੍ਰਬੰਧ ਚਲਾਏਗਾ ਤੇ ਕੌਣ ਇੱਥੋਂ ਜਾਏਗਾ। ਤਾਂ ਉਹਨਾਂ ਨੇ ਇੱਕ ਸਲਾਹ ਦਿੱਤੀ ਕਿ ਦੋ ਪਰਚੀਆਂ ਲਿਖੀਆਂ ਜਾਣਗੀਆਂ, ਹਰ ਕੀ ਪੌੜੀ ਦੇ ਵਿੱਚ ਪਾਈਆਂ ਜਾਣਗੀਆਂ, ਜਿਹੜੀ ਪਰਚੀ ਤਰ ਕੇ ਉੱਪਰ ਆ ਜਾਏਗੀ ਉਹਨੂੰ ਗੁਰੂ ਘਰ ਦਾ ਪ੍ਰਬੰਧ ਜਿਹੜਾ ਉਹ ਦੇ ਦਿੱਤਾ ਜਾਵੇਗਾ। ਤਾਂ ਇਦਾਂ ਹੀ ਹੋਇਆ, ਇੱਕ ਪਰਚੀ ਦੇ ਉੱਪਰ ਵਾਹਿਗੁਰੂ ਜੀ ਕਾ Khalsa ਵਾਹਿਗੁਰੂ ਜੀ ਕੀ ਫਤਿਹ ਲਿਖਿਆ ਗਿਆ, ਦੂਜੇ ਦੇ ਉੱਪਰ ਜਿਹੜਾ ਦਰਸ਼ਨ ਜੀ ਕੀ ਫਤਿਹ ਜਿਹੜਾ ਉਹ ਲਿਖਿਆ ਜਾਂਦਾ ਹੈ। ਅਰਦਾਸ ਕੀਤੀ ਜਾਂਦੀ ਹੈ, ਹਰ ਕੀ ਪੌੜੀ ਦੇ ਉੱਪਰ ਜਾ ਕੇ ਉਹ ਦੋਵੇਂ ਪਰਚੀਆਂ ਸਰੋਵਰ ਦੇ ਵਿੱਚ ਪਾ ਦਿੱਤੀਆਂ ਜਾਂਦੀਆਂ। ਕੁਝ ਸਮੇਂ ਵਾਸਤੇ ਤਾਂ ਦੋਵੇਂ ਪਰਚੀਆਂ ਡੁੱਬ ਜਾਂਦੀਆਂ, ਪਰ ਆਖਰਕਾਰ ਜਿਹੜੀ ਤੱਤ Khalsa ਦੀ ਪਰਚੀ ਸੀ, ਵਾਹਿਗੁਰੂ ਜੀ ਕੀ ਫਤਿਹ ਵਾਲੀ ਪਰਚੀ ਸੀ, ਉਹ ਤਰ ਕੇ ਉੱਪਰ ਆ ਜਾਂਦੀ ਹੈ। ਤਾਂ ਇਸ ਤੋਂ ਬਾਅਦ ਸਿੱਧਾ ਸਪਸ਼ਟ ਸੀ ਕਿ ਤੱਤ Khalsa ਦੀ ਜਿੱਤ ਹੋ ਜਾਂਦੀ ਹੈ। ਭਾਵੇਂ ਕਿ ਕੁਝ ਬਦਈ ਲੋਕ ਜਿਹੜੇ ਸਨ ਉਹਨਾਂ ਨੇ ਆਪਣੀ ਇਸ ਹੱਠ ਨੂੰ ਛੱਡ ਕੇ ਤਾਂ ਉਹਨਾਂ ਨੇ ਤੱਤ Khalsa ਵਿੱਚ ਰਲਣਾ ਪ੍ਰਵਾਨ ਕਰ ਲਿਆ, ਪਰ ਅਜੇ ਵੀ ਜਿਹੜਾ ਮਹੰਤ ਸਿੰਘ ਸੀ ਇਸ ਫੈਸਲੇ ਤੋਂ ਬਾਅਦ ਫਿਰ ਮੁਨਕਰ ਹੋ ਗਿਆ। ਉਹ ਕਹਿਣ ਲੱਗਿਆ ਮੈਂ ਇਹ ਗੱਲ ਨੂੰ ਨਹੀਂ ਮੰਨਦਾ। ਤਾਂ ਉਸ ਤੋਂ ਬਾਅਦ ਫਿਰ ਦੂਸਰੀ ਗੱਲ ਹੋਈ, ਦੂਸਰਾ ਸਮਝੌਤਾ ਹੋਇਆ, ਜੋ ਸਲਾਹ ਜਿਹੜੀ ਸੀ ਬਾਬਾ ਕਾਹਨ ਸਿੰਘ ਹੁਣਾਂ ਨੇ ਦਿੱਤੀ। ਬਾਬਾ ਕਾਹਨ ਸਿੰਘ ਉਹ ਸਨ ਜਿਹੜੇ ਬਾਬਾ ਵਿਨੋਦ ਸਿੰਘ ਦੇ ਪੁੱਤਰ ਸੀ, ਤੇ ਬਾਬਾ ਵਿਨੋਦ ਸਿੰਘ ਉਹ ਸੀ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਤੋਰਿਆ ਸੀ Punjab ਵਾਲੇ ਪਾਸੇ ਨੂੰ। ਬਾਬਾ ਕਾਹਨ ਸਿੰਘ ਹੁਣਾਂ ਨੇ ਸਲਾਹ ਦਿੱਤੀ ਕਿ ਇਦਾਂ ਕਰਦੇ ਆ, ਇੱਕ ਪਹਿਲਵਾਨ ਤੱਤ Khalsa ਦਾ ਹੋਵੇਗਾ, ਇੱਕ ਪਹਿਲਵਾਨ ਜਿਹੜਾ ਬਦਈ Khalsa ਦਾ ਹੋਵੇਗਾ। ਤਾਂ ਦੋਵੇਂ ਪਹਿਲਵਾਨ ਜਿਹੜੇ ਆ ਉਹ ਕੁਸ਼ਤੀਆਂ ਕਰਾ ਲਓ, ਜਿਹੜਾ ਜਿੱਤ ਜਾਏਗਾ ਉਹਨੂੰ ਮੰਨ ਲਿਆ ਜਾਵੇਗਾ, ਜਿਹੜਾ ਹਾਰ ਜਾਏਗਾ ਉਹ ਛੱਡ ਕੇ ਚਲਿਆ ਜਾਵੇਗਾ। ਤਾਂ ਉਸ ਵੇਲੇ ਬਾਬਾ ਕਾਹਨ ਸਿੰਘ ਦੇ ਪੁੱਤਰ ਮੀਰੀ ਸਿੰਘ ਤੇ ਬਦਈ Khalsa ਵਾਲੇ ਪਾਸੇ ਤੋਂ ਲਾਹੌਰਾ ਸਿੰਘ ਦੇ ਪੁੱਤਰ ਜਿਹੜੇ ਸੰਗਤ ਸਿੰਘ, ਮੀਰੀ ਸਿੰਘ ਤੇ ਸੰਗਤ ਸਿੰਘ Akal ਬੁੰਗੇ ਦੇ ਸਾਹਮਣੇ ਕੁਸ਼ਤੀਆਂ ਕਰਦੇ ਐ। ਵਿਸਾਖੀ ਵਾਲਾ ਦਿਨ ਸਤਾਰਾਂ ਸੌ ਇੱਕੀ ਈਸਵੀ। ਤਾਂ ਉਸ ਸਮੇਂ ਦੌਰਾਨ ਦੋਵੇਂ ਪਹਿਲਵਾਨ ਜਦੋਂ ਘੁਲ ਰਹੇ ਸੀ, Sikh ਸੰਗਤਾਂ ਵੇਖ ਰਹੀਆਂ ਸਨ, ਪਰ ਆਖਰਕਾਰ ਜਿਹੜਾ ਤੱਤ Khalsa ਦਾ ਪਹਿਲਵਾਨ ਸੀ ਉਹ ਜਿੱਤ ਗਿਆ, ਜਿਹੜਾ ਬਦਈ Khalsa ਦਾ ਪਹਿਲਵਾਨ ਸੀ ਉਹ ਹਾਰ ਗਿਆ। ਤਾਂ ਬਹੁਤ ਸਾਰੇ ਬਦਈ ਜਿਹੜੇ ਸਨ, ਉਹਨਾਂ ਨੇ ਬਦਈ ਪੁਣਾ ਛੱਡ ਕੇ, ਦੇਹਧਾਰੀ ਡੰਮ ਨੂੰ ਛੱਡ ਕੇ ਤੱਤ ਖਾਲਸੇ ਵਿੱਚ ਰਲਣਾ ਪ੍ਰਵਾਨ ਕਰ ਲਿਆ। ਤੱਤ ਖਾਲਸੇ ਨੇ ਵੀ ਉਹਨਾਂ ਨੂੰ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਧ ਸੁਆਮੀ ਸੰਦਾ ਦੇ ਮਹਾਂਵਾਕਾਂ ਅਨੁਸਾਰ ਉਹਨਾਂ ਨੂੰ ਜਿਹੜਾ ਸੀ ਆਪਣੇ ਵਿੱਚ ਰਲਾ ਲਿਆ। ਪਰ ਜਿਹੜਾ ਮਹੰਤ ਸੀ ਉਹ ਅਜੇ ਵੀ ਨਾ ਮੰਨਿਆ, ਮਹੰਤ ਸਿੰਘ ਅਜੇ ਵੀ ਨਾ ਮੰਨਿਆ। ਤੇ ਆਖਰਕਾਰ ਹੋਇਆ ਕਿ ਜਦੋਂ ਸਿੱਖਾਂ ਨੇ ਉਹਨਾਂ ਨੂੰ ਪਰਕਰਮਾ ਚੋਂ ਬਾਹਰ ਕੱਢਣਾ ਸ਼ੁਰੂ ਕੀਤਾ ਤਾਂ ਉੱਥੇ ਹੱਥੋਂ ਪਾਈ ਹੋਈ। ਉਸ ਹੱਥੋਂ ਪਾਈ ਦੇ ਵਿੱਚ ਜਿਹੜਾ ਖੇਮਕਰਨ ਦਾ ਮਹੰਤ ਸਿੰਘ ਬਦਈਆਂ ਦਾ ਆਗੂ ਸੀ, ਉਹਦੀ ਮੌਤ ਹੋ ਜਾਂਦੀ ਹੈ। ਤੇ ਉਹਦੀ ਮੌਤ ਤੋਂ ਬਾਅਦ ਬਦਈ ਪੁਣੇ ਵਾਲੇ ਜਿਹੜੇ ਆ ਬਿਲਕੁਲ ਖਤਮ ਹੋ ਜਾਂਦੇ ਆ, ਕੇਵਲ ਇੱਕੋ ਸਿੱਖਾਂ ਦੀ ਧਿਰ ਰਹਿ ਜਾਂਦੀ ਹੈ। ਉਹ ਧਿਰ ਸੀ ਤੱਤ Khalsa, ਉਹ ਧਿਰ ਸੀ ਜਿਹੜੇ ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਸੀ। ਇੱਕ ਵਾਰ ਤਾਂ ਗੁਰੂ ਘਰ ਦੇ ਵਿੱਚ Sikhi ਦੇ ਵਿੱਚ ਪੈਦਾ ਹੋਈ ਗੁਰੂ ਡੰਮ ਦੀ ਜਿਹੜੀ ਲਹਿਰ ਸੀ ਉਹਨੂੰ ਬਿਲਕੁਲ ਖਤਮ ਕਰ ਦਿੱਤਾ ਜਾਂਦਾ ਹੈ। ਇਦਾਂ ਕਰਕੇ ਸਮੇਂ-ਸਮੇਂ ਤੇ ਗੁਰੂ ਡੰਮ ਪੈਦਾ ਹੋਇਆ, ਪਰ Akal purakh ਦੀ ਕਿਰਪਾ ਦੇ ਨਾਲ, ਸਿੱਖਾਂ ਦੇ ਯਤਨਾਂ ਦੇ ਨਾਲ ਉਹ ਜਿਹੜੇ ਗੁਰੂ ਡੰਮ ਵਾਲੇ ਆ ਖਤਮ ਹੁੰਦੇ ਰਹੇ। ਇਹ ਝਗੜਾ ਜਿਹੜਾ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾ 'ਚ ਹੋਇਆ ਬਦਈ Khalsa ਤੇ ਤੱਤ Khalsa ਦੇ ਵਿਚਕਾਰ, ਆਖਰਕਾਰ ਤੱਤ Khalsa ਦੀ ਜਿੱਤ ਹੋ ਜਾਂਦੀ ਹੈ, ਤਾਂ ਸਿੱਖਾਂ ਦੀ ਜਿੱਤ ਹੁੰਦੀ ਹੈ। ਸ਼੍ਰੀ ਦਰਬਾਰ ਸਾਹਿਬ ਦਾ ਪ੍ਰਬੰਧ ਤੱਤ Khalsa ਵਾਲੇ ਚਲਾਉਣਾ ਸ਼ੁਰੂ ਕਰ ਦਿੰਦੇ ਹੈ।